ਸਾਬਕਾ Sarpanch ਨੰਬਰਦਾਰ ਸਾਹਿਬ, ਮੌਜੂਦਾ ਪੰਚਾਇਤ ਅਤੇ ਪਿੰਡ ਦੇ ਸਾਰੇ ਮੋਹਤਬਾਰ ਵੀਰਾਂ ਭੈਣਾਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਦਿਨ ਬੜਾ ਹੀ ਭਾਗਾਂ ਵਾਲਾ ਦਿਨ ਹੈ, ਇਹ ਸਾਡੇ ਸਕੂਲ ਲਈ ਨਹੀਂ ਹੈ, ਇਹ ਸਾਡੇ ਸਾਰੇ ਪਿੰਡ ਲਈ ਇੱਕ ਮਾਣ ਵਾਲੀ ਗੱਲ ਆ। ਪੰਜਾਬ ਦੇ ਵਿੱਚੋਂ ਇੱਕ ਸਾਡਾ ਸਕੂਲ ਬੈਸਟ, ਪੰਜਾਬ ਦੇ ਵਿੱਚੋਂ ਬੈਸਟ ਸਕੂਲ ਚੁਣਿਆ ਗਿਆ ਹੈ, ਜਿਸ ਦੇ ਵਿੱਚ ਕਿ ਸਾਡੇ ਲਈ ਇੱਕ ਬੜਾ ਖੁਸ਼ੀ ਦਾ ਮਾਹੌਲ ਬਣਿਆ। ਪਿੰਡ ਦੇ ਵਿੱਚ ਇੰਨੀ ਖੁਸ਼ੀ ਹੈ ਵੀ ਦੇਖੋ ਤੁਸੀਂ ਸਾਰੇ ਸਾਡੇ ਪਿੰਡ ਦੇ ਜਿੰਨੇ ਵੀ ਮੋਹਤਬਾਰ, ਜਿੰਨੇ ਵੀ ਸਾਡੇ ਭੈਣ ਭਰਾ, ਨਵੀਂ ਪੰਚਾਇਤ, ਪੁਰਾਣੀ ਪੰਚਾਇਤ, ਨੰਬਰਦਾਰ, ਸਾਰੇ ਸਾਹਿਬਾਨ ਇੱਥੇ ਅੱਜ ਪਹੁੰਚੇ ਹੈ। ਬੜਾ ਹੀ ਭਾਗਾਂ ਵਾਲਾ ਦਿਨ ਹੈ। ਐਸੇ ਦਿਨ ਦੀ ਅਸੀਂ ਉਡੀਕ ਕਰਦੇ ਰਹਿੰਦੇ ਵੀ ਸਾਡੇ ਲਈ ਹਰ ਟਾਈਮ ਜੋ ਵੀ ਹੈ ਖੁਸ਼ੀਆਂ ਦਾ ਟਾਈਮ ਆਵੇ। ਸਾਰੇ ਬੱਚਿਆਂ ਦਾ, ਸਾਰੇ ਮੈਡਮਾਂ ਦਾ, ਪ੍ਰਿੰਸੀਪਲ ਸਾਹਿਬਾਨ, ਟੀਚਰਾਂ ਦਾ, ਇਹਦੇ ਵਿੱਚ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਐਸਐਮਸੀ ਕਮੇਟੀ ਜੋ ਸਾਡੀ ਪੁਰਾਣੀ ਪੰਚਾਇਤ ਰਹੇ ਹੈ, ਮੈਡਮ ਗੁਰਵਿੰਦਰ ਕੌਰ ਜੀ, ਸਾਬਕਾ ਗੁਰਤੇਜ ਸਿੰਘ ਫੌਜੀ ਜੀ, ਇਹਨਾਂ ਨੇ ਵੀ ਸਕੂਲ ਦੇ ਵਿੱਚ ਬਹੁਤ ਯੋਗਦਾਨ ਪਾਇਆ। ਜਿਹੜਾ ਹੁਣ ਸਾਡਾ ਸਾਨੂੰ ਮੌਕਾ ਮਿਲਿਆ, ਅਸੀਂ ਵੀ ਜਿੰਨਾ ਵੀ ਸਹਿਯੋਗ ਹੋਇਆ ਪੰਚਾਇਤ ਨੂੰ, ਪੰਚਾਇਤ ਵੱਲੋਂ ਸਕੂਲ ਦੇ ਲਈ ਵੱਧ ਤੋਂ ਵੱਧ ਉਪਰਾਲੇ ਕਰਾਂਗੇ। ਅਸੀਂ ਸਾਡਾ ਇੱਕ ਭਾਈਚਾਰਕ ਸਾਂਝ ਆ, ਸਾਰੇ ਹੀ ਮਿੱਤਰ ਪਿਆਰੇ ਜਿੰਨੇ ਵੀ ਬੈਠੇ ਆ, ਤੋ ਸੋ ਸਾਰਿਆਂ ਨੂੰ ਅੱਜ ਮੈਂ ਸਾਲ ਦੋ ਹਜ਼ਾਰ ਚੌਵੀ ਪੱਚੀ ਦਾ ਉੱਤਮ ਸਕੂਲ ਪੁਰਸਕਾਰ ਮਿਲਣ ਤੇ ਪਹਿਲਾਂ ਤਾਂ ਸਾਡੇ ਸਕੂਲ ਦੀ ਪ੍ਰਿੰਸੀਪਲ ਮੈਡਮ ਏਕਤਾ ਜੀ ਤੇ ਸਕੂਲ ਦੇ ਸਮੂਹ ਸਟਾਫ ਨੂੰ ਮੇਰੇ ਵੱਲੋਂ, ਸਾਡੇ ਸਾਰੇ ਪਿੰਡ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਹੀ ਸਾਡੇ ਨਗਰ ਨੂੰ ਖੁਸ਼ੀ ਹੋਈ ਹੈ, ਜਿਸ ਦਾ ਕਿ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਤੇ ਤੋਂ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਵੀ ਸਾਡਾ ਸਕੂਲ ਇਸ ਤਰ੍ਹਾਂ ਹੀ ਅੱਗੇ ਵਧੇ ਤੇ ਸਾਡੇ ਸਕੂਲ ਦੇ ਲਈ ਚਾਰ ਚੰਨ ਲੱਗਣ। ਜਿਹੜਾ ਕੀ ਹੈ ਇਹ ਸਕੂਲ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਸਕੂਲ ਆਏ ਹੈ, ਇਹ ਮੇਰੇ ਖਿਆਲ ਕਿੰਨੇ ਆਏ ਮੈਡਮ ਜੀ, ਵੀਹ ਤੋਂ ਪੱਚੀ ਜੀ?
ਨਹੀਂ ਜੀ, ਹਰ ਜ਼ਿਲ੍ਹੇ ਦਾ ਸਕੂਲ ਲਿਆ ਜਾਂਦਾ, ਇੱਕ ਸੀਨੀਅਰ ਸੈਕੰਡਰੀ ਲਿਆ ਜਾਂਦਾ, ਇੱਕ ਹਾਈ ਲਿਆ ਜਾਂਦਾ।